ਕੇਜਰੀਵਾਲ ਨਾਲ ਇਹ ਕੀ ਹੋਇਆ? ਚੰਗੀ ਹੋਈ ਜਾਂ ਮਾੜੀ ਹੋਈ? ਕੇਜਰੀਵਾਲ ਸਾਹਿਬ ਨੂੰ ਵਧਾਈ ਦਈਏ ਜਾਂ ਅਫਸੋਸ ਪ੍ਰਗਟ ਕਰੀਏ? ਕਿਉਂਕਿ ਅੱਜ ਕੇਜਰੀਵਾਲ ਨੂੰ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ। ਹੁਣ ਤੁਸੀਂ ਕਹੋਗੇ ਜੇ ਜ਼ਮਾਨਤ ਦੇਤੀ ਹੈ ਫਿਰ ਵਧਾਈ ਦੇਣੀ ਚਾਹੀਦੀ ਹੈ। ਹਾਂ, ਪੂਰੀ ਆਮ ਆਦਮੀ ਪਾਰਟੀ ਖੁਸ਼ ਹੈ, ਸਾਰੇ ਵਧਾਈਆਂ ਦੇ ਰਹੇ ਨੇ। ਆਮ ਆਦਮੀ ਪਾਰਟੀ ਢੋਲ ਵਜਾ ਰਹੀ ਹੈ, ਲੱਡੂ ਵੰਡ ਰਹੀ ਹੈ, ਵਧਾਈਆਂ ਦੇ ਰਹੀ ਹੈ, ਬਹੁਤ ਵੱਡੀ ਜਿੱਤ ਦਾ ਐਲਾਨ ਕਰ ਰਹੀ ਹੈ। ਪਰ ਫਿਰ ਮੈਂ ਅਫਸੋਸ ਕਰਨ ਦੀ ਗੱਲ ਕਿਉਂ ਕਰ ਰਿਹਾ? ਭਾਈ ਕੇਜਰੀਵਾਲ ਨੂੰ ਜਦੋਂ ਜ਼ਮਾਨਤ ਦਿੱਤੀ ਹੈ ਤਾਂ ਜ਼ਮਾਨਤ ਦੀ ਸਾਰੀ ਖੁਸ਼ੀ ਤੇ ਨਸ਼ਾ ਖੋਹ ਲਿਆ, ਕਿਉਂਕਿ ਨਾਲ ਹੀ ਚਾਰ ਐਸੀਆਂ ਸ਼ਰਤਾਂ ਲਾਤੀਆਂ ਜਿਹੜੀਆਂ ਹੁਣ ਤੱਕ ਸ਼ਾਇਦ ਕਿਸੇ ਹੀ ਬੰਦੇ ਤੇ ਲੱਗੀਆਂ ਹੋਣ। ਕੀ ਸ਼ਰਤਾਂ ਲੱਗੀਆਂ? ਕੇਜਰੀਵਾਲ ਸਾਹਿਬ ਜੇਲ੍ਹ 'ਚ ਰਹੇ ਪਰ ਉਹਨਾਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ। ਜੇਲ੍ਹ 'ਚ ਰਹਿੰਦੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਸੀ, ਪਰ ਹੁਣ ਜਦ ਜ਼ਮਾਨਤ ਦਿੱਤੀ ਗਈ ਹੈ ਤਾਂ ਬਹੁਤ ਵੱਡੀ ਸ਼ਰਤ ਕੇਜਰੀਵਾਲ ਤੇ ਲਾਈ ਗਈ ਕਿ ਉਹ ਜ਼ਮਾਨਤ ਤੇ ਜਾਣ ਤੋਂ ਬਾਅਦ, ਜੇਲ੍ਹ ਚੋਂ ਨਿਕਲਣ ਤੋਂ ਬਾਅਦ ਕਿਸੇ ਵੀ ਸਰਕਾਰੀ ਫਾਈਲ ਤੇ ਦਸਤਖਤ ਨਹੀਂ ਕਰ ਸਕਣਗੇ। ਕੇਜਰੀਵਾਲ ਸਾਹਿਬ ਸਰਕਾਰੀ ਦਫ਼ਤਰ ਨਹੀਂ ਜਾ ਸਕਣਗੇ, ਮੁੱਖ ਮੰਤਰੀ ਦੇ ਦਫ਼ਤਰ ਵੀ ਨਹੀਂ ਜਾ ਸਕਣਗੇ, ਔਰ ਉਹ ਜਿਹੜਾ ਉਹਨਾਂ ਦਾ ਕੇਸ ਹੈ ਉਹਦੇ ਬਾਰੇ ਕੋਈ ਬਿਆਨ ਨਹੀਂ ਦੇ ਸਕਣਗੇ, ਔਰ ਉਹ ਦੇਸ਼ ਛੱਡ ਕੇ ਬਾਹਰ ਵੀ ਨਹੀਂ ਜਾ ਸਕਣਗੇ। ਇਹ ਸਾਰੀਆਂ ਸ਼ਰਤਾਂ ਕੇਜਰੀਵਾਲ ਤੇ ਲੱਗੀਆਂ। ਦਸ ਲੱਖ ਦੇ ਮੁਚਲਕੇ ਤੇ ਜ਼ਮਾਨਤ ਹੋਈ ਹੈ। ਹੁਣ ਤੁਸੀਂ ਦੱਸੋ ਕੀ ਕਹੀਏ, ਅਫਸੋਸ ਕਰੀਏ ਜਾਂ ਵਧਾਈ ਦਈਏ? ਦੇਖੋ, ਹੈਰਾਨੀ ਦੀ ਗੱਲ ਕਿ ਜੇਲ੍ਹ 'ਚ ਰਹਿੰਦਿਆਂ ਤਾਂ ਕੇਜਰੀਵਾਲ ਮੁੱਖ ਮੰਤਰੀ ਸਨ, ਕਿਉਂਕਿ ਅਸਤੀਫਾ ਨਹੀਂ ਦਿੱਤਾ ਸੀ, ਤੇ ਜੇਲ੍ਹ ਤੋਂ ਬਾਹਰ ਆ ਗਏ ਤੇ ਉਹ ਮੁੱਖ ਮੰਤਰੀ ਨਹੀਂ ਰਹੇ। ਹੁਣ ਇਹਨਾਂ ਸਾਰੇ ਕੁਝ ਦੇ ਉੱਪਰ ਬਹੁਤ ਵੱਡੇ ਸਵਾਲ ਉੱਠ ਰਹੇ ਨੇ, ਬੜੀ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ ਵੀ ਇਹ ਹੋਇਆ ਕੀ ਆ ਔਰ ਇਹਦਾ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਊਗਾ ਕਿ ਨੁਕਸਾਨ। ਚਾਰ ਪੰਜ ਮਹੀਨੇ ਬਾਅਦ ਦਿੱਲੀ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ ਵੈਸੇ ਦੋ ਤਿੰਨ ਚਾਰ ਮਹੀਨੇ ਮੁੱਖ ਮੰਤਰੀ ਹੋਰ ਰਹਿ ਕੇ ਕੇਜਰੀਵਾਲ ਨੂੰ ਬਹੁਤਾ ਫਾਇਦਾ ਨਹੀਂ ਸੀ ਹੋਣਾ, ਪਰ ਦੋ ਜੱਜਾਂ ਦੇ ਬੈਂਚ ਨੇ ਜ਼ਮਾਨਤ ਕੀਤੀ ਹੈ। ਉਹਨਾਂ ਦੋ ਜੱਜਾਂ ਦਾ ਅੱਡ-ਅੱਡ ਫੈਸਲਾ ਸੀ। ਵੇਖੋ, ਇੱਕ ਸੌ ਪਚਵੰਜਾ ਛਪੰਜਾ ਦਿਨ ਬਾਅਦ ਜਿਹੜੇ ਕੇਸ 'ਚ ਕੇਜਰੀਵਾਲ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਸੀ, ਉਹਦੇ ਚੋਂ ਤਾਂ ਜ਼ਮਾਨਤ ਗਈ ਸੀ ਮਿਲ, ਤੇ ਫਿਰ ਬਾਹਰ ਨਿਕਲਣ ਲੱਗਿਆ ਸੀਬੀਆਈ ਨੇ ਗ੍ਰਿਫਤਾਰ ਕਰ ਲਿਆ ਸੀ।
ਤੇ ਸੀਬੀਆਈ ਦੀ ਜ਼ਮਾਨਤ ਜਿਹੜੀ ਆ ਉਹ ਹੁਣ ਮਿਲੀ ਹੈ ਤੇ ਇੱਕ ਸੌ ਸਤੱਤਰ ਦਿਨਾਂ ਬਾਅਦ ਬਾਹਰ ਆ ਰਹੇ ਨੇ ਕੇਜਰੀਵਾਲ ਸਾਹਿਬ। ਹੁਣ ਦੋਨਾਂ ਜੱਜਾਂ ਦੇ ਵਿਚਾਲੇ ਇਹਨਾਂ ਗੱਲਾਂ 'ਚ ਮਤਭੇਦ ਸੀ, ਗੱਲ ਅੱਡ-ਅੱਡ ਸੀ। ਇੱਕ ਜੱਜ ਸਾਹਿਬ ਜਿਹੜਾ ਸੁਪਰੀਮ ਕੋਰਟ ਦੇ ਦੋ ਜੱਜਾਂ ਦਾ ਬੈਂਚ ਸੀ, ਇੱਕ ਜੱਜ ਨੇ ਕਿਹਾ ਕਿ ਸੀਬੀਆਈ ਨੇ ਜਿਹੜੀ ਗ੍ਰਿਫਤਾਰੀ ਕੀਤੀ ਸੀ ਉਹ ਨਿਯਮਾਂ ਦੇ ਮੁਤਾਬਕ ਤੇ ਸਹੀ ਕੀਤੀ ਸੀ। ਦੂਜੇ ਜੱਜ ਨੇ ਕਿਹਾ ਕਿ ਨਹੀਂ, ਇਹ ਗ੍ਰਿਫਤਾਰੀ ਠੀਕ ਨਹੀਂ ਸੀ ਕੀਤੀ ਗਈ। ਹੁਣ ਦੋਨਾਂ ਜੱਜਾਂ ਦੇ ਵਿੱਚ ਹੀ ਜਦ ਮਤਭੇਦ ਹੈ ਤਾਂ ਫਿਰ ਇਹਦੇ ਤੇ ਕੀ ਕਿਹਾ ਜਾਊਗਾ? ਪਰ ਜ਼ਮਾਨਤ ਦੋਨਾਂ ਨੇ ਦੇ ਦਿੱਤੀ ਹੈ। ਇਹਦੇ ਤੇ ਭਾਈ ਚਰਚਾ ਕਈ ਤਰ੍ਹਾਂ ਦੀ ਚੱਲ ਰਹੀ ਹੈ, ਕਿਉਂਕਿ ਬੀਤੇ ਕੱਲ ਦੇਸ਼ ਦੇ ਮੁੱਖ ਜੱਜ ਸੀਜੀਆਈ ਚੰਦਰਚੂੜ ਸਾਹਿਬ ਦੇ ਘਰ ਪ੍ਰਧਾਨ ਮੰਤਰੀ ਸਾਹਿਬ ਗਏ ਨੇ। ਪ੍ਰਧਾਨ ਮੰਤਰੀ ਸਾਹਿਬ ਨੇ ਉੱਥੇ ਜਾ ਕੇ ਪੂਜਾ ਪਾਠ ਵੀ ਕੀਤਾ ਇਕੱਠੇ, ਮੁੱਖ ਜੱਜ ਸਾਹਿਬ ਭਾਰਤ ਦੇ ਤੇ ਪ੍ਰਧਾਨ ਮੰਤਰੀ ਸਾਹਿਬ, ਜਦੋਂ ਕਿ ਨਿਯਮਾਂ ਮੁਤਾਬਕ, ਰਵਾਇਤ ਮੁਤਾਬਕ, ਪ੍ਰੋਟੋਕੋਲ ਮੁਤਾਬਕ ਇਹ ਠੀਕ ਨਹੀਂ ਮੰਨਿਆ ਜਾ ਰਿਹਾ। ਬਹੁਤ ਸਾਰੇ ਵਕੀਲ, ਬਹੁਤ ਸਾਰੇ ਪੱਤਰਕਾਰ, ਬਹੁਤ ਸਾਰੇ ਬੁੱਧੀਜੀਵੀ ਵੱਡੇ ਵੱਡੇ ਸਵਾਲ ਉਠਾ ਰਹੇ ਨੇ ਵੀ ਇਹ ਕੀਤਾ ਕੀ ਆ ਪ੍ਰਧਾਨ ਮੰਤਰੀ ਨੇ ਤੇ ਮੁੱਖ ਜੱਜ ਚੰਦਰਚੂੜ ਸਾਹਿਬ ਨੇ। ਪਰ ਖੁੱਲ੍ਹ ਕੇ ਕੋਈ ਵੀ ਨਹੀਂ ਬੋਲਦਾ। ਕਿਉਂ? ਅਦਾਲਤੀ ਮਾਨਹਾਨੀ ਦਾ ਕੇਸ ਕੰਟੈਂਪਟ ਆਫ ਕੋਰਟ ਲੱਗ ਗਿਆ ਤਾਂ ਫਿਰ ਮੁਸ਼ਕਲ ਹੋ ਜਾਂਦੀ ਹੈ। ਇਸ ਕਰਕੇ ਭਾਈ ਕੋਈ ਨਹੀਂ ਬੋਲਦਾ ਪਿਆ। ਪਰ ਹੁਣ ਜਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ ਤੇ ਮਿਲੀ ਇੱਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ, ਤਾਂ ਇੱਥੇ ਫਿਰ ਕਈ ਤਰ੍ਹਾਂ ਦੀ ਸੋਚ ਜਿਹੜੀ ਆ ਉਹ ਪੈਦਾ ਹੁੰਦੀ ਹੈ, ਦਿਮਾਗ ਕਈ ਪਾਸੇ ਜਾਂਦਾ। ਕੱਲ੍ਹ ਜਿਵੇਂ ਪ੍ਰਧਾਨ ਮੰਤਰੀ ਤੇ ਸੁਪਰੀਮ ਕੋਰਟ ਦੇ ਮੁੱਖ ਜੱਜ ਸਾਹਿਬ ਦੀ ਮੀ- ਮਤਲਬ ਮਿਲਣੀ ਹੋਈ ਹੈ, ਤਾਂ ਬੜੀਆਂ ਥਾਵਾਂ ਤੇ ਦਿਮਾਗ ਆਪਣੇ ਆਪ ਜਾਂਦਾ ਘੁੰਮਦਾ। ਪਰ ਕੀ ਕਰੀਏ, ਮੂੰਹ ਚੋਂ ਕੱਢਦੇ ਆ ਤਾਂ ਫਿਰ ਉਹ ਜਿਵੇਂ ਕਹਿੰਦੇ ਨੇ ਵੀ ਸੱਚ ਕਹਿੰਦਾ ਵੀ ਤੂੰ ਮੈਨੂੰ ਮੂੰਹ ਚੋਂ ਕੱਢ ਤੇ ਮੈਂ ਤੈਨੂੰ ਪਿੰਡੋਂ ਕੱਢਦਾ, ਉਹ ਗੱਲ ਬਣੀ ਪਈ ਹੈ। ਕੀ ਕਿਹਾ ਜਾਵੇ ਤੇ ਕੀ ਨਾ ਕਿਹਾ ਜਾਵੇ। ਚਲੋ ਖੈਰ, ਹੁਣ ਮਾਮਲਾ ਹੈ ਹਰਿਆਣੇ 'ਚ ਵੋਟਾਂ ਪੈ ਰਹੀਆਂ ਨੇ ਤੇ ਉਹਨਾਂ ਵੋਟਾਂ ਦੇ ਵਿੱਚ ਕੇਜਰੀਵਾਲ ਸਾਹਿਬ ਪ੍ਰਚਾਰ ਕਰ ਸਕਣਗੇ। ਹੁਣ ਹਰਿਆਣੇ 'ਚ ਫਸੀ ਪਈ ਸੀ ਗਰਾਰੀ। ਗਰਾਰੀ ਕੀ ਸੀ? ਇੱਕ ਪਾਸੇ ਬੀਜੇਪੀ, ਇੱਕ ਪਾਸੇ ਕਾਂਗਰਸ ਤੇ ਇੱਕ ਪਾਸੇ ਆਮ ਆਦਮੀ ਪਾਰਟੀ। ਤਿੰਨੇ ਜ਼ੋਰ ਨਾਲ ਚੋਣਾਂ ਲੜ ਰਹੀਆਂ। ਖੇਤਰੀ ਪਾਰਟੀਆਂ ਹਰਿਆਣੇ ਦੀਆਂ ਇਨੈਲੋ ਵਗੈਰਾ ਉਹ ਵੀ ਹੈਗੀਆਂ ਨੇ, ਪਰ ਮੁੱਖ ਰੂਪ 'ਚ ਟੱਕਰ ਜਿਹੜੀ ਆ ਉਹ ਬੀਜੇਪੀ ਤੇ ਕਾਂਗਰਸ ਵਿਚਾਲੇ ਹੈ। ਆਮ ਆਦਮੀ ਪਾਰਟੀ ਦਾ ਕੋਈ ਬਹੁਤਾ ਉੱਥੇ ਆਧਾਰ ਬੇਸ ਹੈ ਨਹੀਂਗਾ, ਹਰਿਆਣੇ ਦੇ ਵਿੱਚ। ਤਾਂ ਭਾਵੇਂ ਕੇਜਰੀਵਾਲ ਸਾਹਿਬ ਹਰਿਆਣੇ ਦੇ ਨੇ, ਪਰ ਹਰਿਆਣੇ 'ਚ ਉਹਨਾਂ ਨੂੰ ਬਹੁਤੀ ਮਹੱਤਤਾ ਨਹੀਂ ਮਿਲੀ ਅਜੇ ਤੱਕ। ਜ਼ੋਰ ਲਾ ਰਹੇ ਆ ਭਗਵੰਤ ਮਾਨ ਸਾਹਿਬ ਤੇ ਹੋਰ। ਅੱਛਾ, ਹੁਣ ਇੱਕ ਸਮੀਕਰਨ ਇਹ ਵੀ ਜੁੜਦਾ ਵੀ ਇਸ ਪਹਿਲਾਂ ਤਾਂ ਬੀਜੇਪੀ ਦੀ ਸਰਕਾਰ ਹੈ ਹਰਿਆਣੇ 'ਚ, ਤੇ ਐਤਕੀ ਬੀਜੇਪੀ ਉੱਥੇ ਬੁਰੀ ਹਾਲਤ 'ਚ ਜਾ ਰਹੀ ਹੈ। ਪਹਿਲੀ ਗੱਲ ਤਾਂ ਕਿਸਾਨ ਅੰਦੋਲਨ ਕਰਕੇ, ਦੂਜੇ ਨੰਬਰ ਤੇ ਆ ਕੰਗਣਾ ਨੇ ਫੱਟੀ ਪੋਚਤੀ ਬਿਆਨ ਦੇ ਦੇ ਕੇ, ਤੇ ਤੀਜੇ ਨੰਬਰ ਤੇ ਜਿਹੜਾ ਲਗਾਤਾਰ ਸਰਕਾਰ ਰਹੀ ਕੁਛ ਕੀਤਾ ਨਹੀਂ ਉਹਦੇ ਕਰਕੇ, ਤੇ ਚੌਥੇ ਨੰਬਰ ਤੇ ਜਦੋਂ ਹੁਣ ਟਿਕਟਾਂ ਵੰਡੀਆਂ ਬੀਜੇਪੀ ਨੇ, ਹਰਿਆਣੇ ਦੇ ਐਮਐਲਏ ਖੜੇ ਕੀਤੇ ਉਮੀਦਵਾਰ, ਤਾਂ ਢਾਈ ਸੌ ਤੋਂ ਵੱਧ ਵੱਡੇ ਆਗੂ ਬੀਜੇਪੀ ਦੇ ਅਸਤੀਫਾ ਦੇ ਗਏ ਹਰਿਆਣੇ 'ਚ, ਤੇ ਉਹ ਕਹਿੰਦੇ ਅਸੀਂ ਤਾਂ ਵੱਖਰੀ ਚੋਣ ਲੜਾਂਗੇ। ਪੈ ਗਈ ਪਸੂੜੀ, ਪੈ ਗਿਆ ਪੇਚਾ। ਤਾਂ ਪਤਲੀ ਹਾਲਤ ਹੈ ਮਤਲਬ ਬੀਜੇਪੀ ਦੀ ਹਰਿਆਣੇ 'ਚ ਇਸ ਵਾਰ। ਤੇ ਉੱਥੇ ਹੀ ਕਾਂਗਰਸ ਜਿਹੜੀ ਆ ਉਹ ਚੱਲ ਰਹੀ ਹੈ। ਹਰਿਆਣੇ ਦੇ ਵਿੱਚ ਐਮਪੀ ਦੇ ਇਲੈਕਸ਼ਨਾਂ 'ਚ ਵੀ ਕਾਂਗਰਸ ਜਿਹੜੀ ਆ ਉਹ ਪਹਿਲਾਂ ਨਾਲੋਂ ਉੱਪਰ ਗਈ ਤੇ ਬੀਜੇਪੀ ਪਹਿਲਾਂ ਨਾਲੋਂ ਥੱਲੇ ਆਈ। ਇਸੇ ਤਰ੍ਹਾਂ ਹੁਣ ਜਿਹੜੀਆਂ ਵੋਟਾਂ ਪੈ ਰਹੀਆਂ ਵਿਧਾਨ ਸਭਾ ਦੀਆਂ, ਇਹਨਾਂ ਦੇ ਵਿੱਚ ਵੀ ਬੀਜੇਪੀ ਚਾਹੁੰਦੀ ਹੈ ਵੀ ਮੁਕਾਬਲਾ ਤਕੋਣਾ ਬਣੇ, ਆਮ ਆਦਮੀ ਪਾਰਟੀ ਵੋਟਾਂ ਖਿੱਚੇ। ਬੀਜੇਪੀ ਨੂੰ ਇਹ ਜਾਪਦਾ ਵੀ ਆਮ ਆਦਮੀ ਪਾਰਟੀ ਵੋਟਾਂ ਖਿੱਚੇਗੀ ਤਾਂ ਕਿਹਦੀਆਂ ਖਿੱਚੇਗੀ? ਬੀਜੇਪੀ ਦੀਆਂ ਨਹੀਂ, ਕਾਂਗਰਸ ਦੀਆਂ। ਔਰ ਇਸ ਕਰਕੇ ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਬੀਜੇਪੀ ਚਾਹੁੰਦੀ ਹੈ ਬੀਜੇਪੀ ਕਿ ਹਰਿਆਣੇ 'ਚ ਕਾਂਗਰਸ ਕਾਂਗਰਸ ਨੂੰ ਡਾਊਨ ਕਰਨ ਲਈ ਆਮ ਆਦਮੀ ਪਾਰਟੀ ਥੋੜੀ ਉੱਭਰੇ, ਕਾਂਗਰਸ ਦੀਆਂ ਅੱਧੀਆਂ ਕੁ ਵੋਟਾਂ ਉਹ ਖਿੱਚੇ ਤੇ ਫਿਰ ਸਾਡਾ ਫੇਰ ਦਾਅ ਲੱਗ ਜੇ। ਸੋ ਬੜਾ ਕੁਝ ਜਿਹੜਾ ਹੈ ਉਹ ਸੋਚ ਕੇ ਵੇਖਿਆ ਜਾ ਰਿਹਾ, ਚਰਚਾ ਹੋ ਰਹੀ ਹੈ। ਕੁਝ ਚੈਨਲਾਂ ਨੇ ਤਾਂ ਇਸ ਨੂੰ ਚੁਣਾਵੀ ਜ਼ਮਾਨਤ ਵੀ ਕਿਹਾ ਕੇਜਰੀਵਾਲ ਦੀ ਨੂੰ। ਪਰ ਇਹ ਸਾਰੇ ਕੁਝ ਦੇ ਵਿੱਚ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਹੈ। ਇੱਕ ਸੌ ਸਤੱਤਰ ਦਿਨਾਂ ਬਾਅਦ ਉਹ ਜੇਲ੍ਹ ਤੋਂ ਬਾਹਰ ਆ ਰਹੇ ਨੇ। ਆਮ ਆਦਮੀ ਪਾਰਟੀ ਵਧਾਈਆਂ ਦੇ ਟੋਕਰੇ ਵੰਡ ਰਹੀ ਹੈ ਔਰ ਲੱਡੂ ਵੰਡ ਰਹੀ ਹੈ, ਢੋਲ ਵਜਾ ਰਹੀ ਹੈ। ਕੇਜਰੀਵਾਲ ਸਾਹਿਬ ਹੁਣ ਮੁੱਖ ਮੰਤਰੀ ਰਹਿ ਕੇ ਜੇਲ੍ਹ 'ਚ ਰਹੇ ਨੇ ਤੇ ਮੁੱਖ ਮੰਤਰੀ ਦੀਆਂ ਸਾਰੀਆਂ ਤਾਕਤਾਂ ਖਤਮ ਹੋ ਕੇ ਜੇਲ੍ਹ 'ਚੋਂ ਬਾਹਰ ਆ ਰਹੇ ਨੇ।
ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਸੀ ਈਡੀ ਨੇ। ਗ੍ਰਿਫਤਾਰ ਕਿਉਂ ਕੀਤਾ ਸੀ? ਗ੍ਰਿਫਤਾਰ ਕੀਤਾ ਸੀਗਾ ਇੱਕ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ, ਜਿਹਦੇ ਵਿੱਚ ਪਹਿਲਾਂ ਸੰਜੇ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਸੀ, ਉਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ ਸੀ, ਦੁਰਗੇਸ਼ ਪਾਠਕ ਨੂੰ ਗ੍ਰਿਫਤਾਰ ਕੀਤਾ ਹੋਇਆ, ਉਸੇ ਕੇਸ 'ਚ ਕੇਜਰੀਵਾਲ ਨੂੰ ਵੀ ਕੀਤਾ ਸੀ। ਪਰ ਹੁਣ ਕੇਜਰੀਵਾਲ ਬਾਹਰ ਆ ਰਹੇ ਨੇ। ਪਹਿਲਾਂ ਕੇਜਰੀਵਾਲ ਥੋੜੇ ਦਿਨਾਂ ਲਈ ਉਦੋਂ ਬਾਹਰ ਆਏ ਸੀ ਜਦੋਂ ਐਮਪੀ ਦੀਆਂ ਚੋਣਾਂ ਸੀ ਔਰ ਉਹਨਾਂ ਨੂੰ ਪ੍ਰਚਾਰ ਕਰਨ ਦੇ ਲਈ ਕੁਝ ਦਿਨਾਂ ਦੀ ਜ਼ਮਾਨਤ ਜਿਹੜੀ ਆ ਉਹ ਦਿੱਤੀ ਗਈ ਸੀ, ਫਿਰ ਉਹਨਾਂ ਨੂੰ ਅੰਦਰ ਜਾਣਾ ਪਿਆ ਸੀ। ਉਸ ਤੋਂ ਬਾਅਦ ਹੁਣ ਤੱਕ ਉਹ ਜੇਲ੍ਹ 'ਚ ਸੀਗੇ ਔਰ ਅੱਜ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਹੁਤ ਵੱਡੀ ਜਿੱਤ ਹੋਈ ਹੈ। ਹੁਣ ਸਵਾਲ ਇੱਕ ਇੱਥੇ ਬਹੁਤ ਵੱਡਾ ਹੈ ਕਿ ਕੀ ਸੱਚੀ ਮੁੱਚੀ ਇਹ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੈ? ਆਮ ਆਦਮੀ ਪਾਰਟੀ ਐਦਾਂ ਪ੍ਰਚਾਰ ਕਰ ਰਹੀ ਹੈ ਜਿਵੇਂ ਕੇਜਰੀਵਾਲ ਨੂੰ ਬਰੀ ਕਰ ਦਿੱਤਾ ਗਿਆ ਹੋਵੇ। ਵੇਖੋ, ਜ਼ਮਾਨਤ ਤਾਂ ਇੱਕ ਟਾਈਮ ਤੇ ਆ ਕੇ ਕਤਲ ਦੇ ਕੇਸ 'ਚ ਵੀ ਮਿਲ ਜਾਂਦੀ ਹੈ, ਛੱਬੀ ਦੇ ਕੇਸ 'ਚ ਵੀ ਮਿਲ ਜਾਂਦੀ ਹੈ, ਮਤਲਬ ਜ਼ਮਾਨਤ ਮਿਲ ਜਾਂਦੀ ਰਹੀ ਹੈ। ਜ਼ਮਾਨਤ ਹੋਣ ਦਾ ਮਤਲਬ ਬਰੀ ਹੋਣਾ ਨਹੀਂ ਹੁੰਦਾ। ਜ਼ਮਾਨਤ ਹੋਣ ਦਾ ਮਤਲਬ ਹੁੰਦਾ ਵੀ ਜਦੋਂ ਤੱਕ ਕੇਸ ਦਾ ਅਸਲੀ ਫੈਸਲਾ ਨਹੀਂ ਹੁੰਦਾ ਉਦੋਂ ਤੱਕ ਚੱਲ ਤੁਸੀਂ ਬਾਹਰ ਰਹਿ ਲਓ। ਜ਼ਮਾਨਤ ਤਾਂ ਮਜੀਠੀਆ ਨੂੰ ਵੀ ਮਿਲੀ ਹੋਈ ਹੈ, ਜ਼ਮਾਨਤ ਤਾਂ ਹੋਰ ਬਹੁਤ ਸਾਰੇ ਲੋਕਾਂ ਨੂੰ ਮਿਲੀ ਹੋਈ ਆ। ਜਿਹੜੇ ਕੇਸ ਦੇ ਵਿੱਚ ਸਰਸੇ ਵਾਲਾ ਅੰਦਰ ਹੈ, ਉਹ ਕੇਸ ਦੇ ਵਿੱਚ ਉਹ ਬਾਹਰ ਵੀ ਰਿਹਾ, ਕੇਸ ਅਦਾਲਤ 'ਚ ਚੱਲਦਾ ਰਿਹਾ ਸੀ। ਇਸੇ ਤਰ੍ਹਾਂ ਜ਼ਮਾਨਤ ਹੋ ਜਾਣਾ ਬਰੀ ਹੋ ਜਾਣਾ ਨਹੀਂ ਹੁੰਦਾ, ਜ਼ਮਾਨਤ ਹੋ ਜਾਣਾ ਬੇਗੁਨਾਹ ਸਾਬਤ ਹੋ ਜਾਣਾ ਨਹੀਂ ਹੁੰਦਾ। ਹਾਂ, ਇਹ ਜ਼ਰੂਰ ਹੈ ਕੁਝ ਕੇਸਾਂ ਦੇ ਵਿੱਚ ਜਿਹੜੀ ਜ਼ਮਾਨਤ ਹੈ ਉਹ ਬਹੁਤ ਔਖੀ ਮਿਲਦੀ ਹੈ, ਉਸੇ ਤਰ੍ਹਾਂ ਦਾ ਹੀ ਇਹ ਕੇਸ ਮੰਨਿਆ ਜਾਂਦਾ। ਪਰ ਫਿਰ ਵੀ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਅੱਜ ਕਹਿ ਰਹੀ ਹੈ ਕਿ ਸੱਚ ਦੀ ਜਿੱਤ ਹੋਈ ਹੈ, ਜਿੱਤ ਤਾਂ ਉਸ ਦਿਨ ਹੋਊਗੀ ਜਿਸ ਦਿਨ ਨਤੀਜਾ ਆਇਆ। ਕਾਹਦਾ? ਇਸ ਕੇਸ ਦਾ ਫੈਸਲਾ ਹੋਇਆ। ਫੈਸਲਾ ਤਾਂ ਅਜੇ ਹੋਇਆ ਨਹੀਂ, ਅਜੇ ਤਾਂ ਈਡੀ ਨੇ ਗ੍ਰਿਫਤਾਰ ਕੀਤਾ, ਸੀਬੀਆਈ ਨੇ ਗ੍ਰਿਫਤਾਰ ਕੀਤਾ, ਗ੍ਰਿਫਤਾਰੀ ਦੀਆਂ ਜ਼ਮਾਨਤਾਂ ਹੋਈਆਂ, ਤਾਂ ਅਜੇ ਇਹਨੂੰ ਫੈਸਲਾ ਮੰਨ ਲੈਣਾ ਇਹ ਬਿਲਕੁਲ ਗਲਤ ਗੱਲ ਹੈ, ਨਹੀਂ ਮੰਨਣਾ ਚਾਹੀਦਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।